ਇੱਕ ਪੂਰਥਲਾ ਜ਼ਿਲ੍ਹੇ ਦਾ ਪਿੰਡ ਲਖਣਕੀ ਹੈ ਜਿੱਥੇ ਉਸ ਵੇਲੇ ਪੂਰੇ ਪਿੰਡ ਵਿੱਚ ਮਾਤਮ ਛਾ ਗਿਆ ਜਦੋਂ ਨੌਜਵਾਨ ਹਰਮਨਜੋਤ ਸਿੰਘ ਦੀ ਮ੍ਰਿਤਕ ਦੇ ਇੰਗਲੈਂਡ ਤੋਂ ਘਰ ਪਹੁੰਚੀ ਆਪਣੇ ਇਕਲੌਤੇ ਪੁੱਤਰ ਨੂੰ ਡੱਬੇ ਵਿੱਚ ਖਾਮੋਸ਼ ਪਏ ਨੂੰ ਦੇਖ ਮਾਂ ਤੇ ਰਿਸ਼ਤੇਦਾਰਾਂ ਸਣੇ ਪੂਰੇ ਪਿੰਡ ਵਾਸੀਆਂ ਨੇ ਤਾਹਾਂ ਮਾਰੀਆਂ ਹਰਮਨਜੋਤ ਸਿੰਘ ਦੀ ਮਾਂ ਸਣੇ ਰਿਸ਼ਤੇਦਾਰ ਰੋਂਦੇ ਕਰਲਾਉਂਦੇ ਦੇਖੇ ਨੀ ਜਾ ਰਹੇ ਪਿੰਡ ਲਖਣਕੇ ਵਾਸੀ ਹਰਮਨਜੋਤ ਸਿੰਘ ਕਰੀਬ 1.5 ਸਾਲ ਪਹਿਲਾਂ ਚੰਗੇ ਭਵਿੱਖ ਲਈ ਪੰਜਾਬ ਛੱਡ ਕਰੀਬ 7544 ਕਿਲੋਮੀਟਰ ਦੂਰ ਇੰਗਲੈਂਡ ਦੀ ਧਰਤੀ ਤੇ ਗਿਆ ਸੀ ਪਰ ਬਦਕਿਸਮਤੀ ਉਥੇ ਜਾ ਕੇ ਵੀ ਨੌਜਵਾਨ ਨੂੰ ਰੋਜ਼ਗਾਰ ਲਈ ਦਰਦਾਰ ਠੋਕਰਾ ਖਾਣੀਆਂ ਪਈਆਂ ਆਖਿਰ ਬੀਤੀ 12 ਫਰਵਰੀ ਨੂੰ ਨੌਜਵਾਨ ਦੀ ਕਿਸੇ ਕਾਰਨਾ ਕਰਕੇ ਮੌਤ ਹੋ ਗਈ ਤੇ ਨੌਜਵਾਨ ਇਸ ਜਹਾਨ ਤੋਂ ਰੁਖਸਤ ਹੋ ਗਿਆ ਜਿਸ ਦਾ ਮ੍ਰਿਤਕ ਸਰੀਰ ਅੱਜ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਲਖਣਕੇ ਵਿਖੇ ਪਹੁੰਚਿਆ ਜਿੱਥੇ ਪਰਿਵਾਰ ਮੈਂਬਰਾਂ ਵੱਲੋਂ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਇਸ ਮੌਕੇ ਭਰੇ ਮਨ ਦੇ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਨੌਜਵਾਨ ਦਾ ਪਿਤਾ ਕਰੀਬ 6 ਮਹੀਨੇ ਪਹਿਲਾਂ ਇਸ ਜਹਾਨ ਤੋਂ ਰੁਖਸਤ ਹੋ ਗਿਆ ਸੀ 6 ਮਹੀਨੇ ਪਹਿਲਾਂ ਨੌਜਵਾਨ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਹੁਣ ਪੁੱਤ ਦੀ ਜਿਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਕੁਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ ਕੁਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ ਮਾਂ ਦਾ ਇਕਲੌਤਾ ਅੱਤ ਸਿਗਾ ਭੈਣ ਦਾ ਖਲਾ ਭਰਾ ਸੀਗਾ ਪਰਿਵਾਰ ਕੋਲ ਜਿਹੜਾ ਹੈ ਇਹ ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ ਜਿਹੜੀ ਮੌਤ ਹੈ ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੋਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ ਜੇ ਇਸ ਬੱਚੇ ਨੂੰ ਇੱਥੇ ਕੋਈ ਰੋਜ਼ਗਾਰ ਮਿਲਿਆ ਹੋ ਜਾਂਦਾ ਉਹ ਸਦਾ ਇਹ ਵਿਦੇਸ਼ ਨਾ ਜਾਂਦਾ ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੋਜ਼ਗਾਰ ਮਿਲਦਾ ਨਹੀਂ ਹੈ ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੋਜ਼ਗਾਰ ਤੋਂ ਵੀ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ ਪਰ ਜੇ ਸਾਨੂੰ ਇੱਥੇ ਕੋਈ ਰੋਜ਼ਗਾਰ ਸ਼ੇ ਮਿਲਣ ਸਾਡੇ ਨੌਜਵਾਨ ਜਿਹੜੇ ਆ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਵਿਚਾਰਿਆਂ ਦਾ ਕੋਈ ਰੋਜ਼ਗਾਰ ਦਾ ਹੋਰ ਸਾਧਨ ਨਹੀਂ ਹੈ ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾ ਕੋਈ ਜਰੀਆ ਨਹੀਂ ਸੀਗਾ ਕੋਈ ਇਹ ਸੰ ਨੂੰ ਕੋਈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਡੀਆਂ ਹੈਗੀਆਂ ਇਸ ਕਾਫੀ ਵਿਦੇਸ਼ਾਂ ਦੇ ਵਿੱਚ ਇੱਕ ਕੋਈ ਸਰਕਾਰ ਇਸ ਤੇ ਪੱਤੀ ਕੋ ਤਹ ਤੱਕ ਜਾ ਕੇ ਕੋ ਇਹ ਜ ਨਿਜ਼ਮ ਜਿਹੜੇ ਕੋ ਤੈ ਕਰਨ ਕਿ ਬੱਚਾ ਨੂੰ ਕੋਈ ਇਥੇ ਰੋਜ਼ਗਾਰ ਮਿਲੇ ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਆ ਉਹ ਜ਼ਰੂਰ ਕੋ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ ਤੇ ਸੋ ਇਹ ਦੁੱਖ ਦੀ ਘੜੀ ਹੈ ਸਾਰਾ ਨਗਰ ਸਾਰਾ ਇਲਾਕਾ ਇਸ ਪਰਿਵਾਰ ਦੇ ਨਾਲ ਹੈ ਸੋ ਇਹ ਕਹਿੰਦੇ ਹੋਣ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਸ ਦੇ ਫਾਦਰ ਦੀ 6 ਸਾਲ ਪਹਿਲਾਂ ਮੌਤ ਹੋ ਚੁੱਕੀ ਆ ਇਹ ਰਜਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ 12 ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ ਮੈਸੇਜ ਛੱਡੇ ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ ਉਹ ਲਾਸਟ 2 44 ਕਿਤੇ ਕਿਤੇ ਦਾ ਸੀਨ ਆ ਰਿਹਾ ਸੀ ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ 8-10 ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ ਤੇ ਉਹ ਕਹਿੰਦੀ ਵੀ ਦੱਸੋ ਕੀ ਗੱਲ ਹੋਈ ਉਹਨੂੰ ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ ਮਾਲਕ ਨੇ ਨੇ ਕਿਹਾ ਕਿ ਉਹ ਜਦੋਂ ਪੁੱਛਿਆ ਵੀ ਹਸਪੀਟਲ ਤੇ ਹਾਲਤ ਤਾਂ ਦੱਸੋ ਵੀ ਮੈਂ ਇਨੀ ਦੇਰ ਤੋਂ ਇਦਾਂ ਘਬराई ਪਈ ਆ ਤੇ ਮੈਂ ਇਕੱਲੀ ਔਰਤ ਆ ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਦੱਸ ਸਕਦੇ ਆ ਹੋਰ ਕਿਸੇ ਨੂੰ ਦੱਸਦੇ ਨਹੀਂ ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ ਫਿਰ 18 ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ ਫਿਰ ਅਸੀਂ ਡਾਕਟਰ ਸਰਬੀਰ ਗਾਂਧੀ ਕੁਲਦੀਪ ਢਾਲੀਵਾਲ ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਬਕਾ ਕਾਉਂਸਲਰ ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬੋਡੀ ਮੰਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮਤਲਬ ਦਿਵਾਉਣ ਵਾਸਤੇ ਉਹਨਾਂ ਆਪਣਾ ਚਿੱਠੀ ਪੱਤਰ ਪੱਤਰ ਵਿਆਹ ਜਿਹੜਾ ਸ਼ੁਰੂ ਕੀਤਾ ਤੇ ਅੱਜ ਵੀ ਕੁਲਦੀਪ ਢਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਿਯੋਗ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅਜੇ ਬਾਡੀ ਪੈਂਡ ਪਹੁੰਚੀ ਆ ਤੇ ਸਾਰਾ ਜਿਹੜਾ ਪਿੰਡ ਆ ਉਹ ਗੰਦੀਨ ਹਾਲਤ ਚ ਕਿਹੜੇ ਰਿਪੋਰਟ ਤੇ ਕੋੜੀ ਆਈ ਤੇ ਕੋਈ ਮੰਤਰੀ ਆਇਆ ਉੱਥੇ ਕੁਲਦੀਪ ਧਾਲੀਵਾਲ ਰਿਸਿਵ ਕਰਨ ਆਏ ਸੀਗੇ ਜਿਹੜਾ ਤੁਹਾਡਾ ਬੱਚਾ ਸੀਗਾ ਕਿਹੜੀ ਕੰਟਰੀ ਸੀਗਾ ਇਹ ਇੰਗਲੈਂਡ ਦੇ ਵਿੱਚ ਤੇ ਮੌਤ ਜਿਹੜੀ ਆ ਕਿੰਨਾ ਰਾਤਾਂ ਚ ਹੋਈ ਸੀਗੀ ਉਹ ਇਸ ਜਿਹੜੀ ਆ ਕਿਤੂ ਆ ਤੁੜ ਕੇ ਬੇਨਤੀ ਵੀ ਇਸਦੀ ਜਦੋਂ ਬਾਡੀ ਮਿਲੀ ਆ ਮੈਂ ਮਤਲਬ ਤੇ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਹਿਰ ਤੋਂ ਮਿਲਿਆ ਇਹ ਜਿਹੜੇ ਵੀਰਵਾਰ ਨੂੰ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ ਚ ਵੀ ਮਤਲਬ ਕੁਝ ਲੋ ਸਾਡੇ ਨੌਨ ਬੰਦੇ ਜਾਂਦੇ ਰਹੇ ਆ ਤੇ ਉਹ 18 ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਅਰ ਕਰਪੀ ਸੀ ਵੈਂਟੀਲੇਟਰ ਤੇ ਸੀ ਉਹ ਅਸੀਂ ਇਹ ਮੰਗ ਕਰਦੇ ਆ ਕਿ ਇਸ ਦੀ ਜਿਹੜੀ ਆ ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਆ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ ਮਾਲਕ ਜਿਹੜਾ ਉਹ ਸ਼ੱਕੀ ਘੇਰੇ ਚ ਆ ਕਿ ਉਸ ਦਾ ਜਦੋਂ EMPLOYER ਦੀ ਡੈਥ ਹੁੰਦੀ ਆ ਐਮਪਲਾਈ ਦੀ ਡੈਥ ਹੁੰਦੀ ਆ ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੁਝ ਹੈਤਾ ਕਰਦਾ ਕੋਈ ਹੈਲਪ ਕਰਦਾ ਉਸਨੇ ਕੋਈ ਹੈਲਪ ਨਹੀਂ ਕੀਤੀ ਫੋਨ ਵੀ ਨਹੀਂ ਚੱਕ ਰਿਆ ਅਸੀਂ ਚਾਹੁੰਦੇ ਆ ਕਿ ਭਾਰਤ ਸਰਕਾਰ ਪੰਜਾਬ ਸਰਕਾਰ ਵੀ ਤਾਂ ਕਿ ਸਾਡੀ ਹੈਲਪ ਕਰੇ ਪਰਿਵਾਰ ਦੀ 25 ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਬਾਹਰ ਗਿਆ ਹੋਇਆ ਸੀ ਬੱਚਾ ਉਸ ਦੀ ਮਾਤਾ ਮਤਲਬ ਇੱਕ ਕੱਪੜੇ ਸਿਉਂ ਕੇ ਕਜਾੜਾ ਕਰਦੀ ਆ ਔਰ ਇਸ ਪਰਿਵਾਰ ਦਾ ਬੜਾ ਯੋਗਦਾਨ ਆ ਕਿ ਇਸ ਦੇ ਦਾਦਾ ਜੀ ਸਾਡੇ ਪਿੰਡ ਦੇ ਸਾਫਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹ ਚੁੱਕੇ ਆ ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੇਠ ਔਰ ਕਾਨਵਿਟ ਜੈਮਲ ਪੱਡਾ ਨੇ ਰਲ ਕੇ ਨੌਜਵਾਨ ਪਾਰਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ ਓਕੇ ਠੀਕ ਹੈ ਜਮੇ ਦੇਖੋ ਜੀ ਜੋ ਇਹ ਘਟਨਾ ਵਾਪਰੀ ਹੈ ਇਹਦੀ ਜਿੰਨੀ ਦੰਦਿਆ ਕੀਤੀ ਜਾ ਸਕੇ ਥੋੜੀ ਆ ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਫਾਦਰ ਸਾਹਿਬ ਦੀ ਇਹਦੀ ਅੱਜ ਤੋਂ 4 ਸਾਲ ਪਹਿਦੋਂ ਮੌਤ ਹੋ ਗਈ ਤੇ ਇਹ ਮਾਤਾ ਦਾ ਇਕੋਸਾ ਰਾ ਸੀ ਉਹ ਵੀ ਦੁਨੀਆ ਤੋਂ ਚਲ ਗਿਆ ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਜੀ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦੇ ਨਾਲ ਹੋ ਸਕਦੀ ਏ ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤੂੰ ਦ ਕਹੋਗੇ ਵੱਡਾ ਹੋ ਜੂਗਾ ਤੇ ਇਹਦੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ ਸੋ ਬਾਜ ਉਹਦਾ ਸੰਸਕਾਰ ਕੀਤਾ ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ ਧੰਨਵਾਦ ਕਰਦੇ ਆਂ ਅਸੀਂ ਕੁਲਦੀਪ ਸੋਦਾ ਧਰਵੀਰ ਗਾਂਧੀ ਜੀ ਦਾ ਸਾਡੇ ਪਿੰਡ ਦੇ ਜਿਹੜੇ ਅਕਬਾਲਪੁਰ ਦਾ ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਆ ਜਿਨ੍ਹਾਂ ਦੇ ਜਤਰਾ ਸਲ ਕੇ ਇਹ ਸਾਨੂੰ ਜਿਹੜਾ ਵਾਦ ਅਸ਼ੀਰਵਾਦ ਨਸੀਬ ਹੋਇਆ ਉਹ ਮਹਾਰਾਜ ਦਾ ਭਾਣਾ ਹੈ ਮੰਨਣਾ ਪੈਣਾ ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੋ ਸਤਗੁਰ ਦੇ ਕੀਤਾ ਉਹ ਸਵੀਕਾਰ ਕਰਾਂਗੇ ਜੀ ਤੁਹਾਡੇ ਬੱਚੇ ਦੀ ਮੌਤ ਹੋਈ ਆ ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਇਆ ਦੇਖੋ ਜੀ ਇਹ ਤੇ ਜਿਹੜੀ ਮੈਡੀਕਲ ਰੂਪਕ ਆ ਉਹ ਸਪਸ਼ਟ ਕਰ ਸਕਦੀ ਹੈ ਪਰ ਮੈਂ ਵੀ ਆਪਣੇ ਨਾਲ ਕਹੀ ਜਾਂ ਵੀ ਇਸ ਤਰ੍ਹਾਂ ਵਾ ਉਸ ਤਰ੍ਹਾਂ ਇਹ ਸਸਪੈਂਸ ਵਿੱਚ ਗੱਲ ਹੈ ਜੇ ਆ ਉਹ ਉਸ ਗਵਰਨਮੈਂਟ ਨੂੰ ਪਤਾ ਹੋ ਮੈਡੀਕਲ ਤੁਹਾਡਾ ਕੋਈ ਰਿਸ਼ਤਾ ਹੈ ਹੈ ਜਿਹੜਾ ਉਹ ਹੈਗੇ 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 ਕਦਗੇ ਕਾਰਵਾਈ ਪਰ ਪੂਰੀ ਵਧ ਅਨਕਵਾਰੀ ਹੋਊਗੀ ਪੂਰਾ ਉਹਦੇ ਵਿੱਚ ਪ੍ਰਕਾਸ਼ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ ਕੀ ਮੰਗ ਕਰਦੇ ਮੰਗ ਇਹ ਹੈ ਜੀ ਆ ਵੀ ਇਹਦੀ ਜਿਹੜੀ ਡੈਥ ਹੋਈ ਹੈ ਸੱਚ ਸਾਹਮਣੇ ਆਉਣਾ ਚਾਹੀਦਾ ਕਾਰਨ ਸਾਹਮਣੇ ਆਉਣਾ ਚਾਹੀਦਾ ਹਾਂਜੀ ਕਾਰਨ ਕਿਉਂ ਉਹ ਮੌਤ ਹੋਈਆ ਕਿਦਾਂ ਹੋਈਆ ਕਿਵੇਂ ਹੋਈਆ ਹਰ ਹੌਣੋ ਜਿਹੇ ਸਾਹਮਣੇ ਕਿਉਂਕਿ ਮਾਤਾ ਨੂੰ ਤਾਂ ਸੱਚੀ ਤਾਂ ਹੀ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਦੁਨੀਆਂ ਦੇ ਉੱਤੋਂ ਜੀ ਜੀ ਇਸ ਕਰਕੇ ਉਹਦਾ ਪਰਦਾਹ ਹੋਣੀ ਚਾਹੀਦੀ ਹਾਂ ਬਾਕੀ ਠੀਕ ਆ ਸਾਰਿਆਂ ਨੂੰ ਲੋਕਿਆ ਇਸ ਗੱਲ ਦਾ ਵਾਹਿਗੁਰੂ ਜੀ ਦਾ ਕਾਲ ਸਤਿ ਇਸ ਮੌਕੇ ਪਿੰਡ ਵਾਸੀਆਂ ਨੇ ਸੂਬਾ ਤੇ ਕੇਂਦਰ ਸਰਕਾਰ ਨੂੰ ਭਰੇ ਮਨ ਦੇ ਨਾਲ ਅਪੀਲ ਕੀਤੀ ਹੈ ਕਿ ਇੱਥੇ ਹੀ ਨੌਜਵਾਨਾਂ ਲਈ ਰੁਜ਼ਗਾਰ ਮੁਹੱਈਆ ਕਰਵਾਇਆ ਜਾਣ ਜੋ ਨੌਜਵਾਨਾਂ ਨੂੰ ਵਿਦੇਸ਼ ਜਾਣ ਦੀ ਨੌਬਤ ਨਾ ਆਵੇ ਕਿਉਂਕਿ ਅੱਜ ਕੱਲ ਵਿਦੇਸ਼ਾਂ ਵਿੱਚ ਵੀ ਤੱਕਈ ਨੇ ਦਨ ਮਿਊਟਲੀ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ